ਹਾਂਜੀ, PUNJABI GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਦਸਵੀਂ paper ਪੰਜਾਬੀ ਏ ਦੇ ਨਮੂਨਾ ਪ੍ਰਸ਼ਨ ਪੱਤਰ ਦੋ ਹਜ਼ਾਰ ਚੌਵੀ ਪੱਚੀ ਨੂੰ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਸੁਣਿਓ, ਕਿਉਂਕਿ ਇਹਨਾਂ ਪ੍ਰਸ਼ਨਾਂ ਦੇ ਵਿੱਚੋਂ ਹੀ ਤੁਹਾਡੇ ਜਿਹੜੇ ਫਾਈਨਲ ਪੇਪਰ ਨੇ ਉਹਨਾਂ ਦੇ ਵਿੱਚ ਪ੍ਰਸ਼ਨ ਆਉਂਦੇ ਨੇ। ਸੋ ਸਾਰੇ ਬੱਚੇ ਇਸ ਵੀਡੀਓ ਨੂੰ ਧਿਆਨ ਨਾਲ ਦੇਖਣੀ ਹੈ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਸਬਜੈਕਟ ਨਾਲ, ਤੁਹਾਡੀ ਪੜ੍ਹਾਈ ਨਾਲ ਸੰਬੰਧਿਤ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਓ ਹੁਣ ਆਪਾਂ ਕਰਦੇ ਹਾਂ ਆਪਣਾ ਪੇਪਰ ਹੱਲ। ਹਾਂਜੀ, paper ਪੰਜਾਬੀ ਏ, ਜਮਾਤ ਦਸਵੀਂ, ਸਮਾਂ ਤਿੰਨ ਘੰਟੇ, ਕੁੱਲ ਅੰਕ ਪੈਂਹਠ। ਪ੍ਰਸ਼ਨ ਪਹਿਲਾ, ਸੁੰਦਰ ਲਿਖਾਈ ਦੇ ਪੰਜ ਅੰਕ ਦਿੱਤੇ ਜਾਣਗੇ। ਪ੍ਰਸ਼ਨ ਦੂਜਾ, ਵਸਤੂਨਿਸ਼ਠ ਪ੍ਰਸ਼ਨ, ਕੁੱਲ ਦਸ ਪ੍ਰਸ਼ਨ ਨੇ, ਦੋ ਨੰਬਰ ਦਾ ਇੱਕ ਹੈ, ਕੁੱਲ ਨੰਬਰ ਹੋਣਗੇ ਵੀਹ। ਹਾਂਜੀ, ਹੱਲ ਕਰਦੇ ਹਾਂ। ਪ੍ਰਸ਼ਨ ਪਹਿਲਾ, ਰੰਗੜ ਨਾਲੋਂ ਚੰਗਾ ਕਿਸ ਨੂੰ ਕਿਹਾ ਗਿਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਖਿੰਗਰ। ਖਿੰਗਰ ਨੂੰ ਕਿਹਾ ਗਿਆ। ਖਿੰਗਰ ਹੁੰਦਾ ਇੱਟ ਦਾ ਟੁਕੜਾ ਜਿਹੜਾ ਜ਼ਿਆਦਾ ਮੱਚ ਜਾਂਦਾ, ਜਿਹਨੂੰ ਜ਼ਿਆਦਾ ਸੇਕ ਲੱਗ ਜਾਂਦਾ, ਉਹਨੂੰ ਬੋਲ ਦਿੰਦੇ ਨੇ ਖਿੰਗਰ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਭੰਡ ਸ਼ਬਦ ਦਾ ਕੀ ਅਰਥ ਹੈ? ਭੰਡ ਕਿਹਾ ਗਿਆ ਇਸਤਰੀ ਨੂੰ, ਇਸਤਰੀ ਜਾਂ ਔਰਤ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਰਬਾਬ ਮੰਗਾਉਣ ਦਾ ਬਿਰਤਾਂਤ ਲੇਖ ਵਿੱਚ ਬੀਬੀ ਕੌਣ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਭੈਣ ਬੇਬੇ ਨਾਨਕੀ। ਬੇਬੇ ਨਾਨਕੀ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਬੋਲੀ ਲੇਖ ਵਿੱਚ ਲੇਖਕ ਜ਼ਿੰਦਗੀ ਦਾ ਅਸਲ ਸੋਨਾ ਕਿਸ ਚੀਜ਼ ਨੂੰ ਕਹਿੰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਅਕਲ ਨੂੰ। ਹਾਂਜੀ, ਚੌਥੇ ਦਾ ਉੱਤਰ ਆਊਗਾ ਅਕਲ। ਉਸ ਤੋਂ ਬਾਅਦ ਪੰਜਵਾਂ, ਮਾਸੀ ਦਾ ਕੱਦ ਕਿੰਨਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਪੰਜ ਫੁੱਟ ਚਾਰ ਇੰਚ। ਉਸ ਤੋਂ ਬਾਅਦ ਛੇਵਾਂ ਪ੍ਰਸ਼ਨ, ਅੰਗ ਸੰਗ ਕਹਾਣੀ ਦੇ ਮੁੱਖ ਪਾਤਰ ਦਾ ਨਾਂ ਲਿਖੋ। ਹਾਂਜੀ, ਇਹਦਾ ਉੱਤਰ ਆਊਗਾ ਜੀ ਕਰਤਾਰ ਸਿੰਘ।
ਸੱਤਵਾਂ ਪ੍ਰਸ਼ਨ, ਪਿਤਾ ਤੇ ਪੁੱਤਰ ਤੋਂ ਇਲਾਵਾ ਨਾਇਕ ਇਕਾਂਗੀ ਵਿੱਚ ਹੋਰ ਕਿਹੜਾ ਪਾਤਰ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੂਤਰਧਾਰ। ਸੂਤਰਧਾਰ। ਅੱਠਵਾਂ ਪ੍ਰਸ਼ਨ, ਸਮੁੰਦਰੋਂ ਪਾਰ ਇਕਾਂਗੀ ਦੇ ਅੰਤ ਵਿੱਚ ਗੋਲੀ ਕਿਸ ਦੇ ਲੱਗਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੁਖਦੇਵ ਦੇ। ਉਸ ਤੋਂ ਬਾਅਦ ਨੌਵਾਂ, ਇੱਕ ਹੋਰ ਨਵਾਂ ਸਾਲ ਨਾਵਲ ਕਿਸ ਦੀ ਰਚਨਾ ਹੈ? ਹਾਂਜੀ, ਇਹਦੇ ਸਪੈਲਿੰਗ ਧਿਆਨ ਨਾਲ ਦੇਖ ਲਿਓ, ਨਿਰੰਜਨ ਤਸਨੀਮ। ਕਈ ਬੱਚੇ ਲਿਖਣ ਲੱਗੇ ਗਲਤੀ ਕਰਦੇ ਨੇ, ਨਿਰੰਜਨ ਤਸਨੀਮ। ਹਾਂਜੀ, ਅੱਗੇ ਹੈਗਾ ਦੂਜਾ ਪ੍ਰਸ਼ਨ, ਹੇਠ ਲਿਖੇ ਦੋ ਕਾਵਿ ਟੋਟਿਆਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਹਾਂਜੀ, ਆਪਾਂ ਨੂੰ ਦੋ ਕਾਵਿ ਟੋਟੇ ਦਿੱਤੇ ਜਾਣਗੇ, ਕਿਸੇ ਵੀ ਕਵਿਤਾਵਾਂ ਦੇ ਵਿੱਚੋਂ ਆ ਸਕਦੇ ਨੇ, ਉਹਨਾਂ ਦੇ ਵਿੱਚੋਂ ਕਿਸੇ ਇੱਕ ਕਵਿਤਾ ਦਾ ਪ੍ਰਸੰਗ ਤੇ ਵਿਆਖਿਆ ਕਰਨੀ ਹੈ। ਹਾਂਜੀ, ਜਿਵੇਂ ਹੁਣ ਇਹਨਾਂ ਨੇ ਦਿੱਤਾ ਹੋਇਆ, ਨਾ ਤਿਸ ਭਾਰੇ ਪਰਬਤ ਅਸਮਾਨ ਕਹੰਦੇ, ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਿਸੰਦੇ। ਹੁਣ ਇਹ ਕਾਵਿ ਸਤਰਾਂ ਨੇ ਜਿਹੜੀਆਂ, ਪਹਿਲਾਂ ਇਹਦਾ ਪ੍ਰਸੰਗ ਲਿਖਾਂਗੇ ਆਪਾਂ। ਪ੍ਰਸੰਗ ਦੇ ਵਿੱਚ ਸਭ ਤੋਂ ਪਹਿਲਾਂ ਹੋਣਾ ਚਾਹੀਦਾ, ਤਿੰਨ ਕੱਕੇ ਯਾਦ ਰੱਖਣੇ ਨੇ। ਪਹਿਲੇ ਕੱਕੇ ਤੇ ਕਿਤਾਬ, ਕਿ ਕਿਹੜੀ ਕਿਤਾਬ ਦੇ ਵਿੱਚ ਇਹ ਕਵਿਤਾ ਭਾਗ ਹੈ। ਦੂਜੇ ਕੱਕੇ ਤੇ ਕਵੀ, ਕਿ ਜਿਹੜੀ ਕਵਿਤਾ ਦਾ ਕਾਵਿ ਟੋਟਾ ਦਿੱਤਾ ਗਿਆ ਉਹਦਾ ਕਵੀ ਕੌਣ ਹੈ। ਤੀਜੇ ਕੱਕੇ ਤੇ ਕਵਿਤਾ, ਵੀ ਕਵਿਤਾ ਦਾ ਨਾਮ ਕੀ ਹੈ। ਹੁਣ ਜਦੋਂ ਆਪਾਂ ਇਹ ਕਵਿਤਾ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਵੀ ਜਿਹੜਾ ਇਹਦਾ ਕਿਤਾਬ ਦਾ, ਜਿਹੜੀ ਕਿਤਾਬ ਦੇ ਵਿੱਚ ਦਰਜ ਹੈ ਉਹਦਾ ਨਾਮ ਹੈ ਸਾਹਿਤਮਾਲਾ। ਠੀਕ ਹੈ ਜੀ। ਅਤੇ ਕਵੀ ਹੈਗੇ ਨੇ ਭਾਈ ਗੁਰਦਾਸ ਜੀ, ਭਾਈ ਗੁਰਦਾਸ ਜੀ। ਅਤੇ ਜਿਹੜੀ ਉਹਨਾਂ ਦੀ ਬਾਣੀ ਹੈ, ਕਵਿਤਾ ਹੈ, ਰਚਨਾ ਹੈ, ਉਹਦਾ ਨਾਮ ਹੈਗਾ ਅਕਿਰਤ ਘਣ। ਇਹ ਤਿੰਨ ਚੀਜ਼ਾਂ ਪ੍ਰਸੰਗ ਦੇ ਵਿੱਚ ਲਿਖਣੀਆਂ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਅੱਗੇ ਵਿਆਖਿਆ। ਵਿਆਖਿਆ ਦੇ ਵਿੱਚ ਆਪਾਂ ਨੇ ਦੱਸਣਾ ਹੁੰਦਾ ਵੀ ਕਵਿਤਾ ਦੇ ਵਿੱਚ ਕਵੀ ਹੈ ਜਿਹੜਾ, ਉਹਦਾ ਮਹੱਤਵ ਕੀ ਹੈ, ਉਹਦਾ ਕੀ ਉਹ ਵਿਚਾਰ ਪੇਸ਼ ਕਰ ਰਹੇ ਨੇ। ਹੁਣ ਜਦੋਂ ਆਪਾਂ ਇਹ ਕਵਿਤਾ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਵੀ ਭਾਈ ਗੁਰਦਾਸ ਜੀ ਆਪਣੀ ਇਸ ਅਕਿਰਤ ਘਣ ਬਾਣੀ ਦੇ ਵਿੱਚ ਦੱਸਦੇ ਨੇ ਵੀ ਧਰਤੀ ਦੇ ਉੱਪਰ ਜਿੰਨੀਆਂ ਵੀ ਚੀਜ਼ਾਂ ਨੇ, ਪਰਬਤ ਨੇ, ਪਹਾੜ ਨੇ, ਮੈਦਾਨ ਨੇ, ਸਮੁੰਦਰ ਨੇ, ਜੋ ਵੀ ਕੁਛ ਹੈਗਾ, ਕਿਸੇ ਦਾ ਵੀ ਭਾਰ ਨਹੀਂ ਲੱਗਦਾ ਹੈਗਾ। ਸਿਰਫ ਧਰਤੀ 'ਤੇ ਸਿਰਫ ਇੱਕ ਬੰਦੇ ਦਾ ਭਾਰ ਲੱਗਦਾ, ਜਿਹੜਾ ਬੰਦਾ ਅਕਿਰਤਘਣ ਹੈ। ਅਕਿਰਤਘਣ ਕੌਣ ਹੁੰਦਾ? ਜਿਹੜਾ ਧਰਤੀ ਦਾ ਕਿੱਤਾ ਨਹੀਂ ਜਾਣਦਾ। ਠੀਕ ਹੈ ਜੀ। ਉਹਦੇ ਪ੍ਰਸੰਗ ਦੇ ਵਿੱਚ ਇਹ ਆਊਗਾ ਵੀ ਧਰਤੀ ਨੂੰ ਕਿਸੇ ਵੀ ਚੀਜ਼ ਦਾ ਭਾਰ ਨਹੀਂ ਲੱਗਦਾ, ਸਿਰਫ ਅਕਿਰਤਘਣ ਦਾ ਭਾਰ ਲੱਗਦਾ, ਕਿਉਂਕਿ ਅਕਿਰਤਘਣ ਉਹ ਹੁੰਦਾ ਜਿਹੜਾ ਧਰਤੀ ਦਾ ਕਿੱਤਾ ਨਹੀਂ ਜਾਣਦਾ। ਉਸ ਤੋਂ ਬਾਅਦ ਦੂਜੀ ਕਵਿਤਾ ਇਹਨਾਂ ਨੇ ਦਿੱਤਾ ਹੋਇਆ, ਅੱਵਲ ਆਖਰ ਆਪਾਂ ਨੂੰ ਜਾਣਾ, ਨਾ ਕੋਈ ਦੂਜਾ ਹੋਰ ਪਛਾਣਾ। ਜਦੋਂ ਆਪਾਂ ਇਹ ਕਾਵਿ ਟੋਟਾ ਪੜ੍ਹਦੇ ਹਾਂ ਤਾਂ ਇਹਦਾ ਵੀ ਸਾਨੂੰ ਪਤਾ ਲੱਗਦਾ ਵੀ ਜਿਹੜਾ ਇਹਦਾ ਪ੍ਰਸੰਗ ਹੈ, ਪ੍ਰਸੰਗ ਦੇ ਵਿੱਚ ਕੀ ਆਊਗਾ? ਕਵ ਕਵੀ ਜਿਹੜੀ ਕਿਤਾਬ ਆ ਉਹਦਾ ਨਾਮ ਆਊਗਾ ਸਾਹਿਤਮਾਲਾ, ਕਵੀ ਦਾ ਨਾਮ ਬੁੱਲੇ ਸ਼ਾਹ ਅਤੇ ਜਿਹੜੀ ਉਹਨਾਂ ਦੀ ਰਚਨਾ ਉਹਦਾ ਨਾਮ ਕੀ ਹੈ? ਬੁੱਲ੍ਹਾ ਕੀ ਜਾਣਾ ਮੈਂ ਕੌਣ। ਉਸ ਤੋਂ ਬਾਅਦ ਪ੍ਰਸੰਗ, ਪ੍ਰਸੰਗ ਦੇ ਵਿੱਚ ਕੀ ਦੱਸਣਾ ਹੈ ਕਿ ਇਹਦੇ ਵਿੱਚ ਕੀ ਹੈ, ਰੱਬ ਦੀ ਹੋਂਦ ਤੋਂ ਬਿਨਾਂ ਕਵੀ ਹੈ ਜਿਹੜਾ ਉਹ ਆਪਣੀ ਆਤਮਾ ਨੂੰ ਪਛਾਣਨ ਬਾਰੇ ਦੱਸਦਾ ਹੈ, ਆਪਣੀ ਆਤਮਾ ਦੀ ਅਸਲੀਅਤ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਚੌਥਾ ਪ੍ਰਸ਼ਨ, ਹੇਠ ਲਿਖੀਆਂ ਕਵਿਤਾਵਾਂ ਵਿੱਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਲਗਭਗ ਚਾਲੀ ਸ਼ਬਦਾਂ ਵਿੱਚ ਲਿਖੋ। ਆਪਾਂ ਨੂੰ ਕੋਈ ਦੋ ਕਵਿਤਾਵਾਂ ਦਿੱਤੀਆਂ ਜਾਣਗੀਆਂ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਕਰਨਾ ਚਾਲੀ ਸ਼ਬਦਾਂ 'ਚ ਅਤੇ ਚਾਰ ਨੰਬਰ ਦਾ ਹੋਊਗਾ ਇਹ। ਜਿਵੇਂ ਇਹਨਾਂ ਨੇ ਊੜਾ ਦਿੱਤਾ, ਦੇਖ ਪਰਾਈਆਂ ਚੰਗੀਆਂ, ਇਹ ਭਾਈ ਗੁਰਦਾਸ ਜੀ ਦੀ ਲਿਖੀ ਹੋਈ ਹੈ। ਹੁਣ ਇਹਦੇ ਕੇਂਦਰੀ ਭਾਵ ਦੇ ਵਿੱਚ ਕੀ ਆਊਗਾ ਕਿ ਜਦੋਂ ਆਪਾਂ ਇਹਦਾ ਕੇਂਦਰੀ ਭਾਵ ਲਿਖਣਾ ਦੇਖ ਪਰਾਈਆਂ ਚੰਗੀਆਂ ਨਾ, ਭਾਈ ਗੁਰਦਾਸ ਜੀ ਦੇਖ ਪਰਾਈਆਂ ਚੰਗੀਆਂ ਬਾਣੀ ਵਿੱਚ ਦੱਸਦੇ ਹਨ ਕਿ ਉੱਚੇ ਨੈਤਿਕ ਗੁਣਾਂ ਵਾਲਾ ਵਿਅਕਤੀ ਪਰਾਈਆਂ ਇਸਤਰੀਆਂ ਨੂੰ ਮਾਵਾਂ, ਭੈਣਾਂ, ਧੀਆਂ ਸਮਾਨ ਸਮਝਦਾ ਹੈ। ਉਹ ਪਰਾਏ ਹੱਕ ਹੰਕਾਰ ਤੋਂ ਬਚਦਾ ਹੋਇਆ ਬਚਦਾ ਹੈ ਅਤੇ ਰਾਜ ਭੋਗ ਦਾ ਆਨੰਦ ਮਾਣਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਦੂਜੀ ਕਵਿਤਾ ਦਿੱਤੀ ਹੈ, ਸਾਈਂ ਜਿਨ੍ਹਾਂ ਦੇ ਵੱਲ, ਸ਼ਾਹ ਹੁਸੈਨ ਦੀ ਰਚਨਾ ਇਹ। ਇਹਦੇ ਵਿੱਚ ਕਵੀ ਦੱਸਦੇ ਨੇ ਕਿ ਜਿਨ੍ਹਾਂ ਉੱਤੇ ਰੱਬ ਦੀ ਮਿਹਰ ਹੁੰਦੀ ਹੈ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਜਾਂ ਗਮ ਨਹੀਂ ਹੁੰਦਾ।
ਅਜਿਹੀ ਅਵਸਥਾ ਵਾਲੇ ਰੱਬ ਦੇ ਇਸ਼ਕ ਦਾ ਵਣਜ ਵਪਾਰ ਕਰਦੇ ਨੇ। ਸਾਈਂ ਜਿਨ੍ਹਾਂ ਦੇ ਵੱਲ, ਜਿਨ੍ਹਾਂ ਦੇ ਉੱਪਰ ਪਰਮਾਤਮਾ ਦੀ ਮਿਹਰ ਹੁੰਦੀ ਹੈ, ਵੀ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਜਾਂ ਗਮ ਨਹੀਂ ਹੁੰਦਾ ਹੈਗਾ। ਠੀਕ ਹੈ ਜੀ, ਕੇਂਦਰੀ ਭਾਵ ਦੇ ਵਿੱਚ ਇਹ ਆ ਜਾਣਾ। ਉਸ ਤੋਂ ਅੱਗੇ ਦਿੱਤਾ ਹੋਇਆ ਅਗਲਾ ਪ੍ਰਸ਼ਨ ਪੰਜਵਾਂ, ਹੇਠ ਲਿਖੇ ਲੇਖਾਂ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਹਾਂਜੀ, ਅੱਗੇ ਦੋ ਲੇਖਾਂ ਦੇ ਨਾਮ ਦਿੱਤੇ ਜਾਣਗੇ। ਦੋ ਲੇਖਾਂ ਦੇ ਵਿੱਚੋਂ ਕਿਸੇ ਇੱਕ ਦਾ ਸਾਰ ਆਪਣੇ ਸ਼ਬਦਾਂ 'ਚ ਤੁਸੀਂ ਬਿਆਨ ਕਰਨਾ। ਉਸ ਤੋਂ ਬਾਅਦ ਛੇਵਾਂ ਪ੍ਰਸ਼ਨ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਆਪਣੀ ਪਾਠ ਪੁਸਤਕ ਦੇ ਆਧਾਰ 'ਤੇ ਲਿਖੋ। ਹਾਂਜੀ, ਅੱਗੇ ਪ੍ਰਸ਼ਨ ਉੱਤਰ ਨੇ, ਚਾਰ ਪ੍ਰਸ਼ਨ ਦਿੱਤੇ ਜਾਣਗੇ, ਚਾਰਾਂ ਦੇ ਵਿੱਚੋਂ ਕਿਸੇ ਦੋ ਨੂੰ ਆਪਾਂ ਨੇ ਹੱਲ ਕਰਨਾ। ਜਿਵੇਂ ਇਹਨਾਂ ਨੇ ਦਿੱਤਾ ਹੋਇਆ ਹੈ ਪ੍ਰਸ਼ਨ ਪਹਿਲਾ, ਆਮ ਲੋਕ ਗੁਰੂ ਨਾਨਕ ਜੀ ਬਾਰੇ ਕੀ ਕਹਿੰਦੇ ਸਨ? ਜਦੋਂ ਗੁਰੂ ਨਾਨਕ ਦੇਵ ਜੀ ਜੰਗਲ ਦੇ ਵਿੱਚ ਬੈਠ ਕੇ, ਇਹਦੇ ਵਿੱਚ ਤੁਸੀਂ ਲਿਖਣਾ ਹੈ ਵੀ ਜਦੋਂ ਗੁਰੂ ਨਾਨਕ ਦੇਵ ਜੀ ਜੰਗਲ ਦੇ ਵਿੱਚ ਬੈਠ ਕੇ ਕਰਤਾਰ ਦੇ ਪਰਮਾਤਮਾ ਦਾ ਗੁਣਗਾਨ ਕਰਦੇ ਨੇ, ਤਾਂ ਜਿਹੜੇ ਆਮ ਲੋਕ ਨੇ ਉਹਨੂੰ ਕੁਰਾਹੀਆ ਆਖਦੇ ਨੇ। ਕੁਰਾਹੀਆ ਹੁੰਦਾ ਰਸਤੇ ਤੋਂ ਭਟਕਿਆ ਹੋਇਆ। ਠੀਕ ਹੈ ਜੀ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੁੰਦਾ ਹੈ? ਮਹਾਨ ਵਿਅਕਤੀ, ਬਚਪਨ ਤਾਂ ਸਾਰਿਆਂ ਦਾ ਸੇਮ ਬੀਤਦਾ, ਪਰ ਮਹਾਨ ਉਹ ਬਾਅਦ ਦੇ ਵਿੱਚ ਬਣਦੇ ਨੇ। ਇਸ ਕਰਕੇ ਕੀ ਹੈ, ਹਰੇਕ ਵਿਅਕਤੀ ਦੇ ਜੀਵਨ ਦੇ ਵਿੱਚ, ਚਰਿੱਤਰ ਦੇ ਵਿੱਚ ਘਰ ਦੇ ਪਿਆਰ ਦਾ ਬਹੁਤ ਜ਼ਿਆਦਾ ਮਹੱਤਵ ਹੈ। ਇਹ ਸਾਰਿਆਂ 'ਚ ਸੇਮ ਹੁੰਦਾ, ਚਾਹੇ ਉਹ ਆਮ ਹੈ ਚਾਹੇ ਖਾਸ ਹੈ, ਕਿਉਂਕਿ ਬਚਪਨ ਤਾਂ ਬੱਚਿਆਂ ਦਾ ਸੇਮ ਹੀ ਬੀਤਦਾ ਸਭ ਦਾ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਵੱਡਿਆਂ ਨੂੰ ਬੱਚਿਆਂ ਦੀ ਬੋਲੀ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਕਿਉਂ? ਇਹ ਬਿਲਕੁਲ ਸਹੀ ਹੈ ਜੀ, ਇਹਦੇ ਉੱਤਰ ਦੇ ਵਿੱਚ ਆਊਗਾ, ਵੱਡਿਆਂ ਨੂੰ ਬੱਚਿਆਂ ਦੀ ਬੋਲੀ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਛੋਟੇ ਬੱਚੇ ਨੇ ਜਿਹੜੇ, ਉਹ ਉਹਨਾਂ ਦਾ ਮਨ ਹੈ ਜਿਹੜਾ ਬਿਲਕੁਲ ਸਾਫ਼ ਹੁੰਦਾ। ਉਹ ਜਿਹੜੇ ਸ਼ਬਦ ਸਿੱਖਦੇ ਨੇ ਉਹਨਾਂ ਨੂੰ ਸਾਰੀ ਉਮਰ ਯਾਦ ਰਹਿੰਦੇ ਅਤੇ ਉਹ ਵਾਰ-ਵਾਰ ਦੁਹਰਾਉਂਦੇ ਨੇ। ਇਸ ਕਰਕੇ ਸਾਨੂੰ ਬੱਚਿਆਂ ਦੀ ਬੋਲੀ ਵੱਲ, ਸ਼ਬਦਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਅੱਗੇ ਚੌਥਾ ਪ੍ਰਸ਼ਨ, ਸਿੱਖ ਧਰਮ ਵਿੱਚ ਅਰਦਾਸ ਦਾ ਅਰਦਾਸ ਦੀ ਕੀ ਮਹੱਤਤਾ ਹੈ? ਹਾਂਜੀ, ਇਹਦੇ ਉੱਤਰ ਦੇ ਵਿੱਚ ਤੁਸੀਂ ਲਿਖਣਾ ਹੈ ਵੀ ਸਿੱਖ ਧਰਮ ਦੇ ਵਿੱਚ ਅਰਦਾਸ ਹੈ ਜਿਹੜੀ, ਉਹ ਸਿੱਖਾਂ ਲਈ ਇੱਕ ਸਾਧਨ ਹੈ, ਚੜ੍ਹਦੀ ਕਲਾ ਦਾ ਸਾਧਨ ਹੈ, ਜਿਹਦੇ ਵਿੱਚ ਜਿਹੜਾ ਇੱਕ ਸਿੱਖ ਵਿਅਕਤੀ ਹੈ ਉਹ ਆਪਣੇ ਆਪਣੀ ਅਰਦਾਸ ਨਹੀਂ ਕਰਦਾ, ਸਰਬੱਤ ਦੇ ਭਲੇ ਦੀ ਕਰਦਾ। ਇਸ ਕਰਕੇ ਕੀ ਹੈ, ਸਿੱਖ ਧਰਮ ਦੇ ਵਿੱਚ ਅਰਦਾਸ ਦਾ ਬਹੁਤ ਵੱਡਾ ਮਹੱਤਵ ਹੈ। ਇਹਦੇ ਵਿੱਚ ਤੁਸੀਂ ਇਹ ਲਿਖ ਦੇਣਾ ਵੀ ਜਿਹੜੀ ਅਰਦਾਸ ਹੈ ਉਹ ਸਰਬੱਤ ਦੇ ਭਲੇ ਲਈ ਕੀਤੀ ਜਾਂਦੀ ਹੈ, ਆਪਦੇ ਨਿੱਜ ਨੂੰ ਛੱਡ ਕੇ। ਠੀਕ ਹੈ ਜੀ।
ਉਸ ਤੋਂ ਬਾਅਦ ਪ੍ਰਸ਼ਨ ਸੱਤਵਾਂ, ਹੇਠ ਲਿਖੀਆਂ ਕਹਾਣੀਆਂ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਅੱਗੇ ਆਪਾਂ ਨੂੰ ਦੋ ਕਹਾਣੀਆਂ ਦਿੱਤੀਆਂ ਜਾਣਗੀਆਂ, ਜਿਵੇਂ ਇਹਨਾਂ ਨੇ ਦਿੱਤਾ ਮੜੀਆਂ ਤੋਂ ਦੂਰ, ਅੰਗ ਸੰਗ। ਜਿਹੜੀ ਕਹਾਣੀ ਤੁਹਾਨੂੰ ਚੰਗੀ ਤਰ੍ਹਾਂ ਆਉਂਦੀ ਹੈ ਉਹਨੂੰ ਆਪਣੇ ਸ਼ਬਦਾਂ 'ਚ ਡੇਢ ਸੌ ਸ਼ਬਦਾਂ ਦੇ ਵਿੱਚ ਬਿਆਨ ਕਰਨਾ, ਪੰਜ ਨੰਬਰ ਦੀ ਹੈ ਇਹ। ਉਸ ਤੋਂ ਬਾਅਦ ਅੱਠਵਾਂ ਪ੍ਰਸ਼ਨ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਸੰਬੰਧਿਤ ਕਹਾਣੀ ਦੇ ਆਧਾਰ 'ਤੇ ਲਿਖੋ। ਇਹ ਬਿਲਕੁਲ ਸੌਖੇ ਨੇ, ਕਹਾਣੀਆਂ ਪੜ੍ਹੋਗੇ ਧਿਆਨ ਨਾਲ ਤਾਂ ਤੁਹਾਨੂੰ ਸਮਝ ਲੱਗ ਜਾਣਗੇ, ਕਿਉਂਕਿ ਜਿਹਨੂੰ ਕਹਾਣੀ ਦਾ ਸਾਰ ਆਉਂਦਾ ਉਹ ਉਸ ਕਹਾਣੀ ਦੇ ਕਿਸੇ ਵੀ ਪ੍ਰਸ਼ਨ ਦਾ ਉੱਤਰ ਦੇ ਸਕਦਾ ਹੈ। ਜਿਵੇਂ ਇਹਨਾਂ ਨੇ ਦਿੱਤਾ ਹੋਇਆ, ਮਾਸੀ ਵੱਲੋਂ ਅਜਿਹੀ ਕਿਹੜੀ ਗੱਲ ਕਹੀ ਗਈ ਸੀ ਜਿਸ ਨੇ ਲੇਖਕ ਨੂੰ ਕੀਲ ਲਿਆ ਸੀ? ਮਾਸੀ ਨੇ ਕਿਹਾ ਸੀ ਵੀ ਜੇ ਵੀ ਉਹ ਗੁਰਦੁਆਰੇ ਵੀ ਜਾਊਗੀ ਅਤੇ ਮੰਦਰ ਦੇ ਵਿੱਚ ਵੀ ਮੱਥਾ ਟੇਕੂਗੀ, ਮਤਲਬ ਕਿ ਕਿਸੇ ਵਿੱਚ ਕੋਈ ਭੇਦਭਾਵ ਨਹੀਂ। ਠੀਕ ਹੈ ਜੀ। ਤਾਂ ਅਜੇ ਇਹ ਇਹ ਗੱਲ ਨੇ ਲੇਖਕ ਨੂੰ ਕੀਲ ਲਿਆ ਸੀ, ਹੈ ਨਾ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਕਰਤਾਰ ਸਿੰਘ ਦੇ ਛੋਟੀ ਉਮਰੇ ਦੁਨੀਆ ਤੋਂ ਤੁਰ ਜਾਣ ਦੇ ਕੀ ਕਾਰਨ ਸਨ? ਛੋਟੀ ਉਮਰ 'ਚ ਉਹ ਤਾਂ ਕਰਕੇ ਤੁਰ ਗਏ ਸੀ ਕਿਉਂਕਿ ਉਹ ਨਸ਼ੇ ਕਰਦਾ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਚੌਥਾ, ਲੇਖਕ ਦੀ ਮਾਸੀ ਦਾ ਸੁਭਾਅ ਕਿਹੋ ਜਿਹਾ ਸੀ? ਇਹਦੇ ਵਿੱਚ ਤੁਸੀਂ ਲਿਖ ਦੇਣਾ ਵੀ ਲੇਖਕ ਦੀ ਮਾਸੀ ਦਾ ਸੁਭਾਅ ਮਿੱਠਾ ਅਤੇ ਮਿਲਾਪੜਾ ਸੀ। ਉਸ ਤੋਂ ਬਾਅਦ ਨੌਵਾਂ, ਹੇਠ ਲਿਖੇ ਪਾਤਰਾਂ ਵਿੱਚੋਂ ਕਿਸੇ ਇੱਕ ਪਾਤਰ ਚਿੱਤਰਨ ਕਿਸੇ ਇੱਕ ਦਾ ਪਾਤਰ ਚਿੱਤਰਨ ਲਗਭਗ ਇੱਕ ਸੌ ਪੱਚੀ ਸ਼ਬਦਾਂ ਵਿੱਚ ਲਿਖੋ। ਹਾਂਜੀ, ਦੋ ਪਾਤਰ ਦਿੱਤੇ ਜਾਣਗੇ, ਕਿਸੇ ਵੀ ਇਕਾਂਗੀ ਦੇ ਵਿੱਚੋਂ ਆ ਸਕਦੇ ਨੇ ਇਹ, ਅਤੇ ਉਹਨਾਂ ਦਾ ਆਪਾਂ ਨੇ ਪਾਤਰ ਚਿੱਤਰਨ ਹੈ ਜਿਹੜਾ ਉਹ ਕਰਨਾ, ਉਹਨਾਂ ਦੇ ਚਰਿੱਤਰ ਦੇ ਪੱਖ ਦੱਸਣੇ ਨੇ। ਜਿਵੇਂ ਹੁਣ ਇਹਨਾਂ ਨੇ ਦਿੱਤਾ ਹੋਇਆ ਊੜਾ ਵੀਰਾਂ ਵਾਲੀ, ਵੀਰਾਂ ਵਾਲੀ ਦੇ ਵਿੱਚ ਆਪਾਂ ਨੇ ਵੀਰਾਂ ਵਾਲੀ ਦੇ ਪੱਖ ਦੱਸਣੇ ਨੇ ਵੀ ਉਹਦੇ ਵਿੱਚ ਕਿਹੜੇ ਕਿਹੜੇ ਗੁਣ ਔਗਣ ਦੇ, ਹੈ ਨਾ, ਚਰਿੱਤਰ ਦੇ ਪੱਖ। ਹੁਣ ਜਦੋਂ ਆਪਾਂ ਵੀਰਾਂ ਵਾਲੀ ਕਹਾਣੀ ਪੜ੍ਹਦੇ ਹਾਂ ਬੰਬ ਕੇਸ, ਤਾਂ ਆਪਾਂ ਨੂੰ ਪਤਾ ਲੱਗਦਾ ਵੀਰਾਂ ਵਾਲੀ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਜਾਣ ਪਛਾਣ ਲਿਖਣਾ। ਜਾਣ ਪਛਾਣ ਦੇ ਵਿੱਚ ਆਉਂਦਾ ਵੀ ਇਹ ਇਕਾਂਗੀ ਕਿਹਦੀ ਲਿਖੀ ਹੋਈ ਹੈ, ਇਹਦਾ ਮੁੱਖ ਪਾਤਰ ਕੌਣ ਹੈ, ਠੀਕ ਹੈ, ਉਹਦੇ ਬਾਰੇ। ਤਾਂ ਜਿਵੇਂ ਇਹਦਾ ਪਹਿਲਾ ਪੱਖ ਬਣਦਾ ਵੀਰਾਂ ਵਾਲੀ ਦਾ, ਪੁੱਤਰ ਪਿਆਰ ਨਾਲ ਭਰਪੂਰ, ਉਹ ਆਪਣੇ ਪੁੱਤਰ ਨੂੰ ਬਹੁਤ ਪਿਆਰ ਕਰਦੀ ਹੈ। ਦੂਜਾ, ਆਪਣੀ ਧੀ ਦੇ ਵਿਆਹ ਦੀ ਫਿਕਰ ਕਰਨ ਵਾਲੀ ਹੈ ਉਹ। ਤੀਸਰਾ, ਧੀ ਨਾਲ ਵਿਤਕਰਾ ਵੀ ਕਰਦੀ ਹੈ, ਕਿਉਂਕਿ ਉਹ ਆਪਦੀ ਧੀ ਨੂੰ ਪੁੱਤਰ ਤੋਂ ਥੋੜ੍ਹਾ ਘੱਟ ਸਮਝਦੀ ਹੈ, ਉਹ ਆਪਦੇ ਪੁੱਤਰ ਦਾ ਜ਼ਿਆਦਾ ਖਿਆਲ ਰੱਖਦੀ ਹੈ। ਉਸ ਤੋਂ ਬਾਅਦ ਚੌਥਾ, ਹੌਸਲੇ ਵਾਲੀ। ਪੰਜਵਾਂ, ਦੁਖੀ ਇਸਤਰੀ ਹੈ ਉਹ। ਉਸ ਤੋਂ ਬਾਅਦ ਅੱਗੇ ਆ ਗਿਆ ਆੜਾ ਸੁਖਦੇਵ ਸਮੁੰਦਰੋਂ ਪਾਰ। ਇਹਦੇ ਚਰਿੱਤਰ ਦੇ ਪੱਖ ਦੱਸੀਏ ਤਾਂ ਆਪਾਂ ਪਹਿਲਾ ਆਊਗਾ, ਪਹਿਲਾਂ ਤੁਸੀਂ ਜਾਣ ਪਛਾਣ ਹੀ ਲਿਖਣਾ, ਦੂਜਾ ਲਿਖੋਗੇ ਆਪਣੀ ਭਾਬੀ ਦਾ ਮਾਂ ਵਾਂਗ ਸਤਿਕਾਰ ਕਰਦਾ ਉਹ। ਦੂਜਾ ਹੌਸਲੇ ਵਾਲਾ। ਤੀਜਾ ਤੁਸੀਂ ਲਿਖੋਗੇ ਸੱਚਾ ਸੁੱਚਾ। ਚੌਥਾ ਕੁਰਬਾਨੀ ਦਾ ਪੁਤਲਾ, ਕਿਉਂਕਿ ਐਂਡ ਦੇ ਵਿੱਚ ਉਹ ਗੋਲੀ ਵੀ ਖਾ ਲੈਂਦਾ। ਪੰਜਵਾਂ ਤਰਕੀਬ ਸੋਚ ਲੈਣ ਵਾਲਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਜੇ ਇਹਦੇ ਪੰਜ ਨੰਬਰ ਦਾ ਪੰਜ ਪੰਜ ਇਹਨਾਂ ਦੇ ਪੱਖ ਲਿਖ ਦੇਣੇ ਆ, ਚਰਿੱਤਰ ਦੇ ਗੁਣ ਔਗੁਣ ਜੋ ਵੀ ਹੈਗੇ ਨੇ ਉਹ ਦੱਸ ਦੇਣੇ ਆ ਤੁਸੀਂ। ਉਸ ਤੋਂ ਬਾਅਦ ਅੱਗੇ ਆ ਗਿਆ ਦਸਵਾਂ ਪ੍ਰਸ਼ਨ, ਹੇਠ ਲਿਖੇ ਵਾਰਤਾਲਾਪਾਂ ਵਿੱਚੋਂ ਕਿਸੇ ਇੱਕ ਦੇ ਤਿੰਨ ਪ੍ਰਸ਼ਨਾਂ ਦੇ ਉੱਤਰ ਦਿਓ। ਹਾਂਜੀ, ਅੱਗੇ ਆਪਾਂ ਨੂੰ ਵਾਰਤਾਲਾਪ ਦਿੱਤੇ ਜਾਣਗੇ ਇਕਾਂਗੀਆਂ ਦੇ ਵਿੱਚੋਂ, ਤੁਸੀਂ ਕਿਸੇ ਇੱਕ ਨੂੰ ਕਰਨਾ, ਉਹਦੇ ਉੱਤਰ ਦੇਣੇ ਨੇ ਜਿਹੜੇ ਪ੍ਰਸ਼ਨ ਦਿੱਤੇ ਹੋਣਗੇ। ਜਿਵੇਂ ਹੁਣ ਇਹਨਾਂ ਨੇ ਦਿੱਤਾ ਹੋਇਆ, ਨਹੀਂ ਇਹ ਗੱਲ ਨਹੀਂ, ਮੈਂ ਆਪਣੇ ਪੈਰਾਂ 'ਤੇ ਖਲੋਣਾ ਚਾਹੁੰਦਾ ਹਾਂ, ਪਰ ਤੁਸੀਂ ਮੇਰੀ ਇਹ ਗੱਲ ਨਹੀਂ ਸਮਝੋਗੇ। ਹਾਂਜੀ, ਇਹਦਾ ਪਹਿਲਾ ਪ੍ਰਸ਼ਨ ਹੈ, ਇਕਾਂਗੀ ਅਤੇ ਇਸ ਦੇ ਲੇਖਕ ਦਾ ਨਾਂ ਦੱਸੋ। ਹਾਂਜੀ, ਜਦੋਂ ਆਪਾਂ ਇਹਨੂੰ ਪੜ੍ਹਦੇ ਹਾਂ ਵਾਰਤਾਲਾਪ ਤੋਂ ਸਾਨੂੰ ਪਤਾ ਲੱਗਦਾ ਵੀ ਜਿਹੜੀ ਇਹ ਇਕਾਂਗੀ ਹੈ ਇਹਦਾ ਨਾਮ ਹੈਗਾ ਨਾਇਕ ਅਤੇ ਲੇਖਕ ਦਾ ਨਾਮ ਹੈ, ਇਹ ਲਿਖਦਾ ਨੇ ਆਪਾਂ, ਇਕਾਂਗੀ ਨਾਇਕ ਹੈ, ਲੇਖਕ ਗੁਰਸ਼ਰਨ ਗੁਰਸ਼ਰਨ ਸਿੰਘ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਹਾਂਜੀ, ਇਹਦਾ ਉੱਤਰ ਆਊਗਾ, ਇਹ ਸ਼ਬਦ ਪੁੱਤਰ ਨੇ ਪਿਤਾ ਨੂੰ ਕਹੇ। ਠੀਕ ਹੈ ਜੀ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਇਹਨਾਂ ਸ਼ਬਦਾਂ ਵਿੱਚ ਬੋਲਣ ਵਾਲੇ ਦਾ ਸੁਭਾਅ ਕਿਹੋ ਜਿਹਾ ਜਾਪਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਸਵੈ ਵਿਸ਼ਵਾਸੀ, ਕਿਉਂਕਿ ਉਹਨੂੰ ਆਪਣੇ ਆਪ 'ਤੇ ਯਕੀਨ ਹੈ, ਵਿਸ਼ਵਾਸ। ਠੀਕ ਹੈ ਜੀ, ਇਹਦਾ ਉੱਤਰ ਆਊਗਾ। ਉਸ ਤੋਂ ਬਾਅਦ ਅੱਗੇ ਆਪਾਂ ਦੇਖਦੇ ਹਾਂ ਅਗਲਾ ਦੂਜਾ ਵਾਰਤਾਲਾਪ। ਹਰਦੇਵ ਨੇ ਸੱਚਮੁੱਚ ਬੜੀ ਕੋਝੀ ਤੇ ਸ਼ਰਮਨਾਕ ਕਰਤੂਤ ਕੀਤੀ ਹੈ, ਜੇ ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਅਸੀਂ। ਹਾਂਜੀ, ਹੁਣ ਇਸ ਇਕਾਂਗੀ ਦਾ ਦੱਸਣਾ ਹੈ। ਪਹਿਲਾ ਪ੍ਰਸ਼ਨ ਹੈ, ਇਕਾਂਗੀ ਅਤੇ ਇਸ ਦੇ ਲੇਖਕ ਦਾ ਨਾਂ ਲਿਖੋ। ਇਕਾਂਗੀ ਹੈਗੀ ਹੈ ਸਮੁੰਦਰੋਂ ਪਾਰ, ਕਿਉਂਕਿ ਹਰਦੇਵ ਹੈ ਜਿਹੜਾ ਉਹ ਸਮੁੰਦਰੋਂ ਪਾਰ ਇਕਾਂਗੀ ਦਾ ਪਾਤਰ ਹੈ, ਸਮੁੰਦਰੋਂ ਪਾਰ। ਅਤੇ ਲੇਖਕ ਹੈਗਾ ਕਪੂਰ ਸਿੰਘ ਘੁੰਮਣ।
ਕਪੂਰ ਸਿੰਘ ਘੁੰਮਣ। ਠੀਕ ਹੈ ਜੀ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਹਾਂਜੀ, ਇਹ ਸ਼ਬਦ ਕਹੇ ਸੀ ਢਿੱਲੋਂ ਨੇ। ਕਿਹਨੂੰ? ਮਰਸੀ ਨੂੰ। ਇਹ ਸ਼ਬਦ ਢਿੱਲੋਂ ਨੇ ਮਰਸੀ ਨੂੰ ਕਹੇ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਹਰਦੇਵ ਨੇ ਕਿਹੜੀ ਸ਼ਰਮਨਾਕ ਤੇ ਕੋਈ ਕਰਤੂਤ ਕੀਤੀ ਸੀ? ਕਿਉਂਕਿ ਹਰਦੇਵ ਨੇ ਪੰਜਾਬ ਦੇ ਵਿੱਚ ਵਿਆਹ ਕਰਵਾਇਆ ਹੋਇਆ ਸੀ, ਜਿਹਦਾ ਇੱਕ ਬੱਚਾ ਸੀ। ਜਦੋਂ ਉਹ ਬਾਹਰ ਜਾ ਕੇ ਮਰਸੀ ਨਾਲ ਵਿਆਹ ਕਰਵਾਉਂਦਾ ਤਾਂ ਉਹ ਦੱਸਦੀ ਹੈ ਵੀ ਇਹਨੇ ਮੈਨੂੰ ਪਹਿਲਾਂ ਦੱਸਿਆ ਨਹੀਂ ਹੈਗਾ ਵੀ ਇਹਦਾ ਵਿਆਹ ਹੋਇਆ ਤੇ ਬੇਟਾ ਵੀ ਹੈ। ਇਸ ਕਰਕੇ ਉਹ ਇਹਨੂੰ ਸ਼ਰਮਨਾਕ ਤੇ ਕਰਤੂਤ ਸਮਝਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ, ਹਾਂਜੀ, ਅੱਗੇ ਆ ਗਿਆ ਗਿਆਰ੍ਹਵਾਂ, ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਦਾ ਪਾਤਰ ਚਿੱਤਰਨ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਹਾਂਜੀ, ਇਹ ਹੈਗੇ ਨੇ ਆਪਾਂ ਨੂੰ ਨਾਵਲ ਨਾਲ ਸੰਬੰਧਿਤ ਪਾਤਰ। ਕੋਈ ਤਿੰਨ ਪਾਤਰ ਹੋਣਗੇ, ਤਿੰਨਾਂ ਦੇ ਵਿੱਚੋਂ ਕਿਸੇ ਇੱਕ ਦਾ ਪਾਤਰ ਚਿੱਤਰਨ ਕਰਨਾ ਡੇਢ ਸੌ ਸ਼ਬਦਾਂ ਦੇ ਵਿੱਚ। ਸੋ ਇਹ ਤਿੰਨ ਪਾਤਰ ਤਾਂ ਜਿਹੜੇ ਤੁਸੀਂ ਕਰਨੀ ਕਰਨੇ ਨੇ, ਪਰ ਇਹਦੇ ਜਿਹੜੇ ਚਾਰ ਪਾਤਰ ਨੇ ਉਹ ਬਹੁਤ ਜ਼ਿਆਦਾ ਮਹੱਤਵਪੂਰਨ ਨੇ। ਉਹਨਾਂ ਚਾਰਾਂ ਦੇ ਵਿੱਚੋਂ ਜਿਹੜੇ ਆਪਣੇ ਅੱਗੇ ਪੇਪਰ ਹੋਣਗੇ, ਸਤੰਬਰ ਟਰਮ ਵਨ ਜਾਂ ਪ੍ਰੀ ਬੋਰਡ ਹੋਊਗਾ, ਫਾਈਨਲ ਪੇਪਰ ਹੋਣਗੇ, ਉਹਦੇ ਵਿੱਚ ਇਹਨਾਂ ਚਾਰਾਂ ਦੇ ਵਿੱਚੋਂ ਇੱਕ ਪਾਤਰ ਪੱਕਾ ਆਊਗਾ। ਉਹ ਚਾਰ ਪਾਤਰ ਕਿਹੜੇ ਕਿਹੜੇ ਨੇ, ਨੋਟ ਕਰ ਲਓ। ਪਹਿਲਾ ਹੈਗਾ ਬੰਤਾ, ਤਾਰੋ ਬੰਤੇ ਦੇ ਘਰ ਵਾਲੀ ਹੈ, ਫੁੰਮਣ, ਬੰਤੋ ਬੰਤਾ ਤੇ ਤਾਰੋ ਦਾ ਪੁੱਤਰ ਹੈ ਦਿਆਲਾ, ਇਹ ਬੰਤੇ ਦਾ ਦੋਸਤ ਹੈ। ਇਹ ਚਾਰ ਪਾਤਰ ਬਹੁਤ ਮਹੱਤਵਪੂਰਨ ਨੇ। ਇਹ ਚਾਰੇ ਪਾਤਰ ਚੰਗੀ ਤਰ੍ਹਾਂ ਯਾਦ ਕਰ ਲਿਓ, ਇਹ ਪੇਪਰ ਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਪੱਕਾ ਆਊਗਾ। ਠੀਕ ਹੈ ਜੀ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿਸੇ ਬੱਚੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਜਾਂ ਜਵਾਬ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।